ਦੇਖੋ, ਇਹ BJP ਦਾ ਅਸਲੀ ਚਿਹਰਾ ਹੈ। ਪਹਿਲਾਂ ਚੈਲੰਜ ਕੀਤਾ ਖੁਦ ਹੀ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਨੇ ਸੁਨੀਲ jakhar ਜੀ ਨੇ, ਔਰ ਚੈਲੰਜ ਕਰਨ ਤੋਂ ਬਾਅਦ ਜਦੋਂ ਅਸੀਂ ਚੈਲੰਜ ਐਕਸੈਪਟ ਕਰ ਲਿਆ ਤੇ ਫਿਰ ਹੁਣ ਅੱਜ ਆਏ ਨਹੀਂ। ਅਸੀਂ ਕਿਸਾਨ ਸਵੇਰ ਤੋਂ ਆ ਕੇ 11 ਵਜੇ ਤੋਂ ਇੰਤਜ਼ਾਰ ਕਰਦੇ ਰਹੇ, ਪਰ ਉਹ ਭੱਜ ਗਏ ਅੱਜ ਡਿਬੇਟ ਤੋਂ। ਮਾਹੌਲ ਹੀ ਇਦਾਂ ਦਾ ਕ੍ਰੀਏਟ ਕਰਨਾ ਚਾਹੁੰਦੇ ਆ ਜਿਹੜਾ ਕਿ ਦੇਸ਼ ਨੂੰ ਪੂਰੇ ਨੂੰ ਗੁਲਾਮੀ ਦੇ ਵੱਲ ਲੈ ਜਾਣਾ ਚਾਹੁੰਦੇ ਆ। ਹਰਿਆਣਾ ਦੇ ਲੋਕਾਂ ਨੂੰ ਇੱਥੇ ਤੱਕ ਆਖ ਦਿੱਤਾ ਗਿਆ ਵੀ ਜੇ ਘਰਾਂ ਤੋਂ ਬਾਹਰ ਨਿਕਲੇ ਤੁਹਾਡੇ ਪਾਸਪੋਰਟ ਜ਼ਬਤ ਕਰ ਦਿਆਂਗੇ, ਤੁਹਾਡੀਆਂ ਜ਼ਮੀਨਾਂ ਜ਼ਬਤ ਕਰ ਦਿਆਂਗੇ, ਤੁਹਾਡੇ ਬੱਚਿਆਂ ਦੇ ਪਾਸਪੋਰਟ ਨਹੀਂ ਬਣਨ ਦਿਆਂਗੇ। ਤੇ ਜਿਹੜੇ ਇਹਨਾਂ ਦੇ ਪਾਲੇ ਹੋਏ ਗੁੰਡੇ ਨੇ, ਅਜੇ ਮਿਸ਼ਰਾ ਟਹਿਣੀ ਵਰਗੇ, ਉਹਦਾ ਬੇਟਾ ਆਸ਼ੀਸ਼ ਮਿਸ਼ਰਾ ਟਹਿਣੀ ਔਰ ਜਿਹੜੇ brij bhushan ਵਰਗੇ, ਇਹ ਜਿਹੜੇ ਪਾਲੇ ਹੋਏ ਗੁੰਡੇ ਨੇ ਉਹਨਾਂ ਦੇ ਹੱਥ ਸੱਤਾ ਹੀ ਇਸ ਕਰਕੇ ਦਿੰਦੇ ਨੇ। ਵੈਸੇ ਤਾਂ ਇਹਨਾਂ ਦਾ ਜਿਹੜਾ ਆਪਣੇ ਦੇਸ਼ ਦਾ ਗ੍ਰਹਿ ਮੰਤਰੀ ਹੈ, ਇਹ ਵੀ 10 ਨੰਬਰੀਆਂ 'ਚ ਰਿਹਾ। ਲੋਕ ਵਿਰੋਧੀ ਨੀਤੀ ਵਾਲੀ ਪਾਰਟੀ, ਉਹਦਾ ਵਿਰੋਧ ਕਰ ਰਹੇ ਆ। ਹੰਸਰਾਜ ਹੰਸ ਉਸ ਪਾਰਟੀ ਨੂੰ ਛੱਡ ਕੇ ਇੰਡੀਪੈਂਡੈਂਟ ਖੜਾ ਹੋ ਜਾਏ, ਕੋਈ ਵਿਰੋਧ ਨਹੀਂ ਕਰੇਗਾ। ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਸੱਤਾ ਹਾਸਲ ਕਰਕੇ, ਜਿਵੇਂ ਮੁੱਖ ਮੰਤਰੀ ਪੰਜਾਬ ਵਾਲਾ ਵੀ ਕਰ ਗਿਆ। ਦਸਤਾਰਾਂ ਦੇ ਰੰਗ ਬਦਲਦੇ ਆ, ਪਾਰਟੀਆਂ ਦੇ ਰੰਗ ਬਦਲਦੇ ਆ, ਇਹਨਾਂ ਦੇ ਪਾਰਟੀਆਂ ਦੇ ਸਿੰਬਲ ਬਦਲਦੇ ਆ। ਤੁਸੀਂ ਦੇਖਿਆ ਹੁਣ ਚੜਪਾ ਮਾਰ ਕੇ ਕੋਈ ਇੱਧਰ ਕੋਈ ਉੱਧਰ।
ਤੁਸੀਂ ਗੰਨੇ ਦੀ ਲੜਾਈ ਬਹੁਤ ਨਾ ਲੰਮੀ ਲੜੀ ਆ, ਤੁਸੀਂ ਗੰਨਾ ਕਿਸਾਨਾਂ ਦਾ ਸੰਘਰਸ਼ ਜਿਹੜਾ ਲੜਿਆ ਉਹ ਜਿੱਤਿਆ ਵੀ ਆ, ਪਰ ਇਹ ਸਰਕਾਰ ਦਾ ਰਿਸਪੌਂਸ ਕਿਹੋ ਜਿਹਾ, ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ, ਕਿਉਂਕਿ ਉਹ ਤਾਂ ਬਿਆਨਾਂ ਦੇ ਵਿੱਚ ਕਹਿੰਦੇ ਨੇ ਕਿ 10 ਤੋਂ 15 ਦਿਨਾਂ 'ਚ ਅਸੀਂ ਗੰਨੇ ਦੀ ਪੇਮੈਂਟ ਵੀ ਕਰਵਾ ਰਹੇ ਹਾਂ।
ਸਾਢੇ 55 ਰੁਪਏ ਪ੍ਰਤੀ ਕੁਇੰਟਲ ਦੇ ਸਰਕਾਰ ਨੇ ਮੰਨੇ ਸਨ ਦੇਣੇ, ਉਹ ਹਾਲੇ ਤੱਕ ਨਹੀਂ ਤੇ ਸੀਜ਼ਨ ਖਤਮ ਹੋ ਗਿਆ। ਆਪਣੀ ਮੱਤ ਦਾ ਦਾਨ ਕਰਨਾ ਹੈ। ਵੋਟ ਜਿਹੜੀ ਆ ਨਾ, ਇਹਨੂੰ ਮੱਤ ਦਾ ਦਾਨ ਆਖਿਆ ਜਾਂਦਾ, ਤੇ ਆਪਣੀ ਮੱਤ ਮੁਤਾਬਕ ਕਰੋ, ਕਿਸੇ ਦੇ ਆਖੇ ਮਗਰ ਨਾ ਲੱਗੋ। ਪਰ ਜਿਹੜੇ ਲੋਕ ਲੋਕ ਵਿਰੋਧੀ ਫੈਸਲੇ ਲੈਣ, ਉਹਨਾਂ ਨੂੰ ਸਬਕ ਜ਼ਰੂਰ ਸਿਖਾਓ ਕਿ ਅਸੀਂ ਜੀ ਸਾਨੂੰ ਸਮਾਂ ਦਿਓ, ਸਮਾਂ ਦਿਓ, ਗੁੰਮਰਾਹ ਕਰਦੇ ਨੇ। ਸਰਕਾਰ ਦਾ ਜ਼ੋਰ ਇੱਧਰ ਨੂੰ ਲੱਗਾ ਹੋਇਆ ਕਿ ਸੰਘਰਸ਼ ਨੂੰ ਕਮਜ਼ੋਰ ਕਿਵੇਂ ਕਰਨਾ।
ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਮੇਰੇ ਨਾਲ ਨੇ। ਰਾਏ ਸਾਹਿਬ, ਅੱਜ ਤੁਸੀਂ ਤਾਂ ਪਹੁੰਚ ਗਏ ਹੈ ਨਾ, ਪੂਰੀ ਤਿਆਰੀ ਨਾਲ ਵੀ ਪਹੁੰਚੇ। ਮੈਂ ਹੱਥਾਂ 'ਚ ਡਾਇਰੀਆਂ ਵੀ ਦੇਖੀਆਂ, ਡੱਲੇਵਾਲ ਸਾਹਿਬ ਕੋਲ ਵੀ ਦੇਖੀ ਕਿ ਭਾਈ ਜੇ ਸਾਡੇ ਕੋਲੋਂ ਕੋਈ ਸਵਾਲ ਪੁੱਛਣਗੇ ਤਾਂ ਅਸੀਂ ਜਵਾਬ ਜਿਹੜਾ ਦੇਣਾ ਪੂਰੇ ਤਰਕ ਨਾਲ ਦੇਣਾ, ਪਰ ਅਗਲੇ ਤਾਂ ਆਏ ਹੀ ਨਹੀਂ, ਇੱਕ ਬੰਦਾ ਵੀ ਨਹੀਂ ਆਇਆ।
ਦੇਖੋ, ਇਹ BJP ਦਾ ਅਸਲੀ ਚਿਹਰਾ ਹੈ। ਪਹਿਲਾਂ ਚੈਲੰਜ ਕੀਤਾ ਖੁਦ ਹੀ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਨੇ ਸੁਨੀਲ jakhar ਜੀ ਨੇ, ਔਰ ਚੈਲੰਜ ਕਰਨ ਤੋਂ ਬਾਅਦ ਜਦੋਂ ਅਸੀਂ ਚੈਲੰਜ ਐਕਸੈਪਟ ਕਰ ਲਿਆ ਤੇ ਫਿਰ ਹੁਣ ਅੱਜ ਆਏ ਨਹੀਂ। ਅੱਜ ਸਾਰਾ ਹੀ ਮੀਡੀਆ ਸਾਡਾ, ਅਸੀਂ ਤਾਂ ਸ਼ੁਕਰਗੁਜ਼ਾਰ ਸਾਰੇ ਮੀਡੀਆ ਦੇ, ਸਾਰਾ ਹੀ ਮੀਡੀਆ ਉਹਨਾਂ ਦਾ ਇੰਤਜ਼ਾਰ ਕਰਦਾ ਰਿਹਾ। ਅਸੀਂ ਕਿਸਾਨ ਸਵੇਰ ਤੋਂ ਆ ਕੇ 11 ਵਜੇ ਤੋਂ ਇੰਤਜ਼ਾਰ ਕਰਦੇ ਰਹੇ, ਪਰ ਉਹ ਭੱਜ ਗਏ ਅੱਜ ਡਿਬੇਟ ਤੋਂ। ਅਸਲੀ ਚਿਹਰਾ ਇਹਨਾਂ ਦਾ ਇਹੀ ਹੈ, ਲੋਕਾਂ ਨੂੰ ਗੁੰਮਰਾਹ ਕਰਦੇ ਨੇ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ, ਜੁਮਲੇਬਾਜ਼ੀ ਕਰਕੇ। ਸੋ ਉਹ ਚਿਹਰਾ ਅੱਜ ਫਿਰ ਇੱਕ ਵਾਰ BJP ਦਾ ਨੰਗਾ ਹੋਇਆ।
ਤੁਸੀਂ ਨੇ ਸਭ ਨੇ ਦੇਖਿਆ ਕਿ ਕਿਵੇਂ lakhimpur ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਵੀ ਹੋਇਆ, ਉਸ ਨੂੰ ਲੈ ਕੇ ਲੰਮੀ ਲੜਾਈ ਜਿਹੜੀ ਹਾਲੇ ਤੱਕ ਜਾਰੀ ਆ, ਪਰ BJP ਉੱਥੇ ਜਿਹੜੇ ਮੌਜੂਦਾ ਐਮਪੀ ਸੀ ਜਿਹੜੇ ਉਹਨਾਂ ਦੇ ਅਜੇ ਮਿਸ਼ਰਾ, ਉਹਨਾਂ ਨੂੰ ਫਿਰ ਟਿਕਟ ਦੇ ਦਿੰਦੀ ਆ। ਇਦਾਂ ਹੀ ਉਹਨਾਂ ਦਾ ਹੁੰਦਾ ਆ ਜਦੋਂ ਲੜਕੀਆਂ ਜਿਹੜੀਆਂ ਵਿਰੋਧ ਕਰਦੀਆਂ ਸੀਗੀਆਂ, ਪਹਿਲਵਾਨ brij bhushan ਸਿੰਘ, ਉਹਨੂੰ ਫੇਰ ਮਤਲਬ ਸਮਝਦੇ ਕੀ ਹੋ ਕਿ ਭਾਜਪਾ ਨੂੰ ਵਿਰੋਧ ਦੇ ਨਾਲ ਕੀ ਫਰਕ ਨਹੀਂ ਪੈਂਦਾ, ਕਿ ਉਹਨਾਂ ਨੂੰ ਡਰ ਨਹੀਂ ਲੱਗਦਾ ਕਿ ਸਾਡਾ ਬੰਦਾ ਹਾਰ ਜਾਊਗਾ ਜਿਹਦਾ ਇੰਨਾ ਵੱਡਾ ਵਿਰੋਧ?
ਨਹੀਂ, ਉਹ ਦੇਸ਼ ਦੇ ਵਿੱਚ ਮਾਹੌਲ ਹੀ ਇਦਾਂ ਦਾ ਕ੍ਰੀਏਟ ਕਰਨਾ ਚਾਹੁੰਦੇ ਆ ਜਿਹੜਾ ਕਿ ਦੇਸ਼ ਨੂੰ ਪੂਰੇ ਨੂੰ ਗੁਲਾਮੀ ਦੇ ਵੱਲ ਲੈ ਜਾਣਾ ਚਾਹੁੰਦੇ ਆ।
ਉਹ ਪੂਰੇ ਦੇਸ਼ ਦਾ ਪੈਸਾ, ਅਸੀਂ ਤਾਂ ਹੀ ਕਹਿੰਦੇ ਨਾ ਬਾਰ-ਬਾਰ, ਪੂਰੇ ਦੇਸ਼ ਦਾ ਪੈਸਾ ਚੰਦ ਪੂੰਜੀਪਤੀਆਂ ਦੇ ਕੋਲ ਤੇ ਪੂਰੇ ਦੇਸ਼ ਦੀ ਸੱਤਾ BJP ਦੇ ਕੋਲ, ਬਾਕੀ ਪੂਰਾ ਦੇਸ਼ ਗੁਲਾਮ। ਤੁਸੀਂ ਇਸ ਅੰਦੋਲਨ 'ਚ ਵੇਖਿਆ ਹੋਊਗਾ, ਹਰਿਆਣਾ ਦੇ ਲੋਕਾਂ ਨੂੰ ਇੱਥੇ ਤੱਕ ਆਖ ਦਿੱਤਾ ਗਿਆ ਵੀ ਜੇ ਘਰਾਂ ਤੋਂ ਬਾਹਰ ਨਿਕਲੇ ਤੁਹਾਡੇ ਪਾਸਪੋਰਟ ਜ਼ਬਤ ਕਰ ਦਿਆਂਗੇ, ਤੁਹਾਡੀਆਂ ਜ਼ਮੀਨਾਂ ਜ਼ਬਤ ਕਰ ਦਿਆਂਗੇ, ਤੁਹਾਡੇ ਬੱਚਿਆਂ ਦੇ ਪਾਸਪੋਰਟ ਨਹੀਂ ਬਣਨ ਦਿਆਂਗੇ। ਇੱਕ ਉਹ ਭੈ ਦਾ ਮਾਹੌਲ ਬਣਾਇਆ, ਗੁਲਾਮੀ ਦਾ ਮਾਹੌਲ ਬਣਾਇਆ। ਉਹ ਦੇਸ਼ ਨੂੰ ਗੁਲਾਮੀ ਵੱਲ ਧੱਕਣਾ ਚਾਹੁੰਦੇ ਨੇ। ਇਹ ਚਿਹਰਾ ਤੇ ਜਿਹੜੇ ਉਹਨਾਂ ਦੇ ਪਾਲੇ ਹੋਏ ਗੁੰਡੇ ਨੇ, ਅਜੇ ਮਿਸ਼ਰਾ ਟਹਿਣੀ ਵਰਗੇ, ਉਹਦਾ ਬੇਟਾ ਆਸ਼ੀਸ਼ ਮਿਸ਼ਰਾ ਟਹਿਣੀ ਔਰ ਜਿਹੜੇ brij bhushan ਵਰਗੇ, ਇਹ ਜਿਹੜੇ ਪਾਲੇ ਹੋਏ ਗੁੰਡੇ ਨੇ ਉਹਨਾਂ ਦੇ ਹੱਥ ਸੱਤਾ ਹੀ ਇਸ ਕਰਕੇ ਦਿੰਦੇ ਨੇ। ਵੈਸੇ ਤਾਂ ਇਹਨਾਂ ਦਾ ਜਿਹੜਾ ਆਪਣੇ ਦੇਸ਼ ਦਾ ਗ੍ਰਹਿ ਮੰਤਰੀ ਹੈ, ਇਹ ਵੀ 10 ਨੰਬਰੀਆਂ 'ਚ ਰਿਹਾ amit shah. ਸੋ ਇਹ ਟੀਮ ਹੀ ਸਾਰੀ ਜਿਹੜੀ ਆ ਗੁੰਡਾਗਰਦੀ ਵਾਲੀ, ਦੇਸ਼ ਨੂੰ ਉਧਰ ਗੁਲਾਮੀ ਵੱਲ ਧੱਕਣਾ ਚਾਹੁੰਦੀ ਆ, ਘੱਟ ਗਿਣਤੀਆਂ ਤੇ ਜ਼ਬਰ ਕਰਕੇ, ਮਜ਼ਦੂਰਾਂ ਤੇ ਕਿਸਾਨਾਂ ਤੇ ਜ਼ਬਰ ਕਰਕੇ। ਉਹ ਲੋਕਾਂ ਨੂੰ ਇਹ ਚਾਹੁੰਦੇ ਨੇ ਵੀ ਉੱਠਣਾ ਹੀ ਨਾ, ਇਹਨਾਂ ਦਾ ਜਿਹੜਾ ਜਰ ਪੂੰਜੀ ਥੋੜ੍ਹੀ ਬਹੁਤ ਬੁਨਿਆਦੀ ਲੋੜਾਂ ਉਹ ਵੀ ਨਾ ਦੇ ਕੇ, ਉਹਨਾਂ ਕੋਲੋਂ ਖੋਹ ਕੇ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਹੱਥਾਂ 'ਚ ਦੇ ਕੇ ਦੇਸ਼ ਦੇ ਵਿੱਚ ਕੋਈ ਬੋਲੇ ਨਾ, ਸਪੀਚ ਆਫ ਫਰੀਡਮ ਤੇ ਹਮਲਾ ਵੱਡਾ ਇਹਨਾਂ ਦਾ, ਲੋਕਾਂ ਦੀ ਬੋਲਣ ਦੀ ਜਿਹੜੀ ਤਾਕਤ ਹੈ ਉਹਨੂੰ ਖੋਹਿਆ ਜਾ ਰਿਹਾ, ਗੁਲਾਮ ਬਣਾਉਣ ਵਾਸਤੇ ਇਹ ਸਾਰਾ ਦੇਸ਼ ਇੱਧਰ ਨੂੰ ਧੱਕਿਆ ਜਾ ਰਿਹਾ। ਤਾਂ ਹੀ ਇਹ ਸਾਰਾ ਸਿਲਸਿਲਾ ਚੱਲ ਰਿਹਾ ਕਿ ਇਹੋ ਜਿਹੇ ਗੁੰਡਿਆਂ ਨੂੰ, brij bhushan ਵਰਗਿਆਂ ਨੂੰ, ਅਜੇ ਮਿਸ਼ਰਾ ਟਹਿਣੀ ਵਰਗਿਆਂ ਨੂੰ ਦੁਬਾਰਾ ਫਿਰ ਟਿਕਟਾਂ ਦਿੱਤੀਆਂ ਜਾ ਰਹੀਆਂ।
ਅੱਛਾ, ਜਦੋਂ ਦਾ ਇਹ ਸਾਰਾ ਮੋਰਚਾ ਚੱਲ ਰਿਹਾ ਨਾ, ਉਸ ਤੋਂ ਬਾਅਦ ਸ਼ੁਭਕਰਨ ਦੀ ਸ਼ਹਾਦਤ ਹੁੰਦੀ ਆ, ਉਸ ਤੋਂ ਬਾਅਦ ਕੋਈ ਸੰਪਰਕ ਸਾਧਣ ਦੀ ਕੋਸ਼ਿਸ਼ ਹੁੰਦੀ ਹੈ? ਕਿਉਂਕਿ ਹਾਲ ਦੇ ਵਿੱਚ ਨਾ ਇੱਕ ਬਿਆਨ ਆਉਂਦਾ, ਭਾਜਪਾ ਨੇ ਟਿਕਟ ਦਿੱਤੀ ਆ ਹੰਸਰਾਜ ਹੰਸ ਨੂੰ ਫਰੀਦਕੋਟ ਤੋਂ, ਉਹ ਕਹਿੰਦੇ ਮੈਂ ਦੂਤ ਦਾ ਕੰਮ ਕਰੂੰਗਾ ਜੀ, ਮੈਨੂੰ ਜਿਤਵਾ ਦਿਓ। ਕਹਿੰਦੇ ਮੈਂ ਤਾਂ ਜਦੋਂ ਉੱਥੇ ਵੀ ਕਿਸਾਨ ਬੈਠੇ ਸੀ, ਕਹਿੰਦੇ ਮੈਂ ਤਾਂ ਇਹ ਕਹਿੰਦਾ ਕਿ ਪ੍ਰਮਾਤਮਾ ਦੀ ਕਿਰਪਾ ਸੀ ਉਸ ਵੇਲੇ, ਇਸ ਵਾਰ ਤਾਂ ਇਹ ਨਜਾਇਜ਼ ਹੀ ਧਰਨਾ ਲਾਈ ਬੈਠੇ ਨੇ।
ਦੇਖੋ, ਅਸੀਂ ਹੰਸਰਾਜ ਹੰਸ ਜੀ ਦੇ ਵਿਰੋਧੀ ਨਹੀਂ, ਮੈਂ ਇਹ ਵੀ ਕਹਿਣਾ ਚਾਹਾਂਗਾ ਅਸੀਂ ਕਿਸੇ ਪਾਰਟੀ ਦੇ ਵਿਰੋਧੀ ਵੀ ਨਹੀਂ। ਜੇ ਕਹੀਏ ਨਾ ਕਾਂਗਰਸ, ਨਾ BJP, ਨਾ ABC, ਕਿਸੇ ਦੇ ਵਿਰੋਧੀ ਨਹੀਂ ਅਸੀਂ। ਅਸੀਂ ਇਹਨਾਂ ਦੀਆਂ ਨੀਤੀਆਂ ਦੇ ਵਿਰੋਧ 'ਚ। ਜਿਹੜੀ ਇਸ ਵੇਲੇ ਸੱਤਾਧਾਰੀ BJP ਹੈ, ਉਹਦੀਆਂ ਨੀਤੀਆਂ ਜਿਹੜੀਆਂ ਆ ਉਹ ਲੋਕ ਵਿਰੋਧੀ ਨੇ, ਇਸ ਕਰਕੇ ਉਹਦਾ ਵਿਰੋਧ ਕਰਦੇ ਆ। ਸੋ ਇਹ ਭਾਜਪਾ ਦੇ ਵਿੱਚ ਜਾਣਾ ਹੰਸਰਾਜ ਹੰਸ ਦਾ ਔਰ ਉਹਦੀ ਟਿਕਟ ਤੇ ਲੜਨਾ, ਅਸੀਂ ਵਿਰੋਧ ਉਹਨਾਂ ਨੀਤੀਆਂ ਦਾ, ਉਸ ਨੀਤੀਆਂ ਜਿਹੜੀ ਲੋਕ ਵਿਰੋਧੀ ਨੀਤੀਆਂ ਵਾਲੀ ਪਾਰਟੀ, ਉਹਦਾ ਵਿਰੋਧ ਕਰ ਰਹੇ ਹਾਂ। ਹੰਸਰਾਜ ਹੰਸ ਉਸ ਪਾਰਟੀ ਨੂੰ ਛੱਡ ਕੇ ਇੰਡੀਪੈਂਡੈਂਟ ਖੜਾ ਹੋ ਜਾਏ, ਕੋਈ ਵਿਰੋਧ ਨਹੀਂ ਕਰੇਗਾ।
ਨਹੀਂ, ਉਹ ਕਹਿੰਦੇ ਮੈਂ ਦੂਤ ਬਣ ਸਕਦਾ, ਕੋਈ ਉਹਨਾਂ ਨੇ ਸੁਨੇਹਾ ਸੁਨੂਹਾ ਕੋਈ ਭੇਜਿਆ ਕਦੇ?
ਨਹੀਂ, ਮੈਂ ਬੇਨਤੀ ਕਰਾਂ ਕਿ ਪਿਛਲੇ ਅੰਦੋਲਨ 'ਚ ਇਹ ਮੈਂਬਰ ਪਾਰਲੀਮੈਂਟ ਰਹੇ ਨੇ ਦਿੱਲੀ ਤੋਂ, ਤੇ ਫਿਰ ਜੇ ਪੰਜਾਬੀ ਪੁੱਤਰ ਹੋਣ ਦਾ ਦਾਅਵਾ ਕਰਦੇ ਹੋਣ ਤਾਂ ਤੁਹਾਡੇ ਨੋਟ 'ਚ ਆਇਆ ਹੋਊ, ਮੀਡੀਆ ਤੇ ਤਾਂ ਪਹਿਲਾਂ ਆਉਂਦਾ। ਸਾਡੇ ਇੱਕ ਤਨਮਨਜੀਤ ਜੀ ਢੇਸੀ ਨੇ, ਉਹਨਾਂ ਨੇ ਅੱਜ ਵੀ ਇਸ ਅੰਦੋਲਨ ਦੀ ਆਵਾਜ਼ ਇੰਗਲੈਂਡ ਦੇ ਲੋਕ ਸਭਾ 'ਚ ਉਠਾਈ ਹੈ, ਪਾਰਲੀਮੈਂਟ 'ਚ ਉਠਾਈ ਹੈ। ਉਹ ਨੇ ਨਾ ਅਸਲੀ ਪੰਜਾਬੀ ਪੁੱਤਰ, ਫਿਰ ਉਹ ਪੁੱਤਰ ਹੋਣ ਦਾ ਦਾਅਵਾ ਕਰ ਸਕਦੇ ਨੇ। ਹੰਸਰਾਜ ਹੰਸ ਉਦੋਂ ਵੀ ਨਹੀਂ ਬੋਲਿਆ, ਮੂੰਹ 'ਚ ਘੁੰਗਣੀਆਂ ਪਾ ਕੇ ਬੈਠਾ ਰਿਹਾ, ਤੇ ਅੱਜ ਕਹਿੰਦਾ ਮੈਨੂੰ ਜਿਤਾ ਦਿਓ, ਮੈਂ ਤਾਂ ਬੜਾ ਗਰੀਬੜਾ। ਇਹ ਡਰਾਮੇਬਾਜ਼ ਜਿੰਨੇ ਕਲਾਕਾਰ ਨੇ, ਡਰਾਮੇ ਕਰਕੇ ਲੋਕਾਂ ਨੂੰ, ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਸੱਤਾ ਹਾਸਲ ਕਰਕੇ, ਜਿਵੇਂ ਮੁੱਖ ਮੰਤਰੀ ਪੰਜਾਬ ਵਾਲਾ ਵੀ ਕਰ ਗਿਆ।
ਸੋ ਮੁੜ ਕੇ ਇਹ ਕਹਿ ਦਿਓ ਕਿ ਇਹਨਾਂ ਦੀ ਨੀਤੀ ਨਹੀਂ ਬਦਲਦੀ, ਇਹਨਾਂ ਦੇ ਚਿਹਰੇ ਬਦਲਦੇ ਆ, ਦਸਤਾਰਾਂ ਦੇ ਰੰਗ ਬਦਲਦੇ ਆ, ਪਾਰਟੀਆਂ ਦੇ ਰੰਗ ਬਦਲਦੇ ਆ, ਇਹਨਾਂ ਦੇ ਪਾਰਟੀਆਂ ਦੇ ਸਿੰਬਲ ਬਦਲਦੇ ਆ। ਤੁਸੀਂ ਦੇਖਿਆ ਹੁਣ ਛੜੱਪਾ ਮਾਰ ਕੇ ਕੋਈ ਇੱਧਰ ਕੋਈ ਉੱਧਰ, ਪਰ ਇਹਨਾਂ ਦੀ ਜਿਹੜੀ ਨੀਅਤ ਹੈ ਉਹਦੇ ਵਿੱਚ ਹੀ ਕਾਲੋਂ ਹੈ। ਇਸ ਕਰਕੇ ਇਹਨਾਂ ਲੋਕਾਂ ਨੂੰ ਸੱਤਾ ਤੋਂ ਲੋਕਾਂ ਨੂੰ ਬਾਹਰ ਕਰਨਾ ਚਾਹੀਦਾ।
ਤੁਸੀਂ ਗੰਨੇ ਦੀ ਲੜਾਈ ਬਹੁਤ ਨਾ ਲੰਮੀ ਲੜੀ ਆ, ਤੁਸੀਂ ਗੰਨਾ ਕਿਸਾਨਾਂ ਦਾ ਸੰਘਰਸ਼ ਜਿਹੜਾ ਲੜਿਆ ਉਹ ਜਿੱਤਿਆ ਵੀ ਆ, ਪਰ ਇਹ ਸਰਕਾਰ ਦਾ ਰਿਸਪੌਂਸ ਕਿਹੋ ਜਿਹਾ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕਿਉਂਕਿ ਉਹ ਤਾਂ ਬਿਆਨਾਂ ਦੇ ਵਿੱਚ ਕਹਿੰਦੇ ਨੇ ਕਿ 10 ਤੋਂ 15 ਦਿਨਾਂ 'ਚ ਅਸੀਂ ਗੰਨੇ ਦੀ ਪੇਮੈਂਟ ਵੀ ਕਰਵਾ ਰਹੇ ਹਾਂ ਤੇ ਪੰਜਾਬ ਦਾ ਕਿਸਾਨ ਬੜਾ ਖੁਸ਼ਹਾਲ ਹੈ, ਪੰਜਾਬ ਸਰਕਾਰ ਜਿਹੜੀ ਆ ਉਹ ਤਰੱਕੀ ਵੱਲ ਲੈ ਕੇ ਜਾ ਰਹੀ ਹੈ ਪੰਜਾਬ ਨੂੰ। ਤੁਹਾਡਾ ਨਜ਼ਰੀਆ ਕੀ ਹੈ?
ਮੈਂ ਕਹਾਂ 55.5 ਰੁਪਏ ਪ੍ਰਤੀ ਕੁਇੰਟਲ ਦੇ ਸਰਕਾਰ ਨੇ ਮੰਨੇ ਸਨ ਦੇਣੇ, ਉਹ ਹਾਲੇ ਤੱਕ ਨਹੀਂ ਤੇ ਸੀਜ਼ਨ ਖਤਮ ਹੋ ਗਿਆ। ਜਿਹੜਾ ਸਾਡਾ ਗੰਨਾ ਪਹਿਲੇ ਹੀ ਕਹਿ ਦਿਓ ਦਸੰਬਰ ਦਾ ਗਿਆ ਹੋਇਆ ਸਾਡਾ ਗੰਨਾ, ਉਹ ਗੰਨੇ ਦੀ ਹਾਲੇ ਤੱਕ ਪੇਮੈਂਟ ਨਹੀਂ ਆਈ। ਤੇ ਫਿਰ ਤੁਸੀਂ ਇਹ ਦੱਸੋ ਨਾ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੇ 15 ਦਿਨਾਂ 'ਚ ਪੇਮੈਂਟ ਕਿਵੇਂ ਹੋ ਗਈ ਜੀ?
ਫਿਰ ਮਾਨ ਸਾਹਿਬ ਝੂਠ ਬੋਲ ਰਹੇ ਨੇ?
ਬਿਲਕੁਲ, ਲੋਕਾਂ ਨੂੰ ਇਹੀ ਤੇ ਗੁੰਮਰਾਹ ਕਰਦੇ ਨੇ, ਬਦਲਾਓ ਬਦਲਾਓ ਕਰਕੇ ਸਰਕਾਰ ਲੈ ਆਂਦੀ। ਤੇ ਮਾਨ ਸਾਹਿਬ ਦਾ ਝੂਠ ਤਾਂ ਤੁਸੀਂ ਇੱਥੋਂ ਵੇਖ ਲਓ ਵੀ ਕਹਿੰਦੇ ਹੁੰਦੇ ਸੀ ਭਈ ਅਸੀਂ ਬਿਨਾਂ ਗਰਦੌਰੀ ਤੋਂ 20,000 ਰੁਪਈਆ ਮੁਆਵਜ਼ਾ ਦੇਵਾਂਗੇ। ਜਦੋਂ ਹੜ੍ਹ ਆ ਗਏ ਉਦੋਂ ਕਹਿੰਦੇ ਸੀ ਅਸੀਂ ਕੁੱਕੜੀ ਦਾ ਵੀ ਦੇਵਾਂਗੇ, ਬੱਕਰੀ ਦਾ ਵੀ ਦੇਵਾਂਗੇ, ਦਿੱਤਾ ਕਿਸੇ ਨੂੰ ਵੀ ਨਹੀਂ। ਇੱਕ ਪਿੰਡ 'ਚ ਚੈੱਕ ਵੰਡ ਕੇ ਵਾਹਵਾ ਖੱਟ ਲਈ। ਹੁਣ ਆ ਮੌਜੂਦਾ ਕਰੰਟ ਸੀਜ਼ਨ ਜਿਹੜਾ ਸਾਡਾ ਹੁਣ ਹਾੜੀ ਦਾ ਕਣਕ ਦਾ, ਇਹਦੇ ਵਿੱਚ ਗੜੇਮਾਰੀ ਹੋਈ ਹੈ ਕੁਛ ਏਰੀਏ ਦੇ ਵਿੱਚ, ਉੱਥੇ ਮੁਆਵਜ਼ਾ ਦੇਣ ਦਾ ਜ਼ਿਕਰ ਤੱਕ ਨਹੀਂ ਕੀਤਾ, ਜਿਹੜਾ ਕਹਿੰਦਾ ਹੁੰਦਾ ਮੈਂ 20,000 ਦੇਵਾਂਗਾ। ਤੇ ਫਿਰ ਇਹ 'ਤੇ ਯਕੀਨ ਕਿਵੇਂ ਕਰ ਸਕਦੇ ਆ? ਗੱਲ ਉਹੀ ਆ ਗਈ ਭਈ ਇਹ ਇਹਨਾਂ ਦੀ ਨੀਅਤ ਨੀਤੀ 'ਚ ਖੋਟ ਹੈ ਜਿੰਨੇ ਸੱਤਾ 'ਚ ਲੋਕ ਬੈਠੇ ਨੇ। ਸੋ ਇਹ ਜਿੱਦਣ ਤੱਕ ਇਹਨਾਂ ਦੀ ਨੀਅਤ ਸਾਫ਼ ਨਹੀਂ ਹੁੰਦੀ, ਨੀਤੀ ਲੋਕਾਂ ਪ੍ਰਤੀ ਸਾਫ਼ ਨਹੀਂ ਹੁੰਦੀ, ਓਨਾ ਚਿਰ ਲੋਕ ਸੰਘਰਸ਼ ਦੀ ਰਾਹ ਤੇ ਰਹਿਣਗੇ।
ਪੰਜਾਬ ਦੇ ਲੋਕ ਹੁਣ ਤੁਹਾਨੂੰ ਕੀ ਲੱਗਦਾ, ਉਹਨਾਂ ਦੇ ਲਈ ਤਾਂ ਫੈਸਲਾ ਲੈਣਾ ਬੜਾ ਔਖਾ ਹੋਇਆ ਪਿਆ, ਕਿਉਂਕਿ ਪਿਛਲੀ ਵਾਰ ਤਾਂ ਇਲੈਕਸ਼ਨ 'ਚ ਸ਼ਾਇਦ ਇਹ ਸੀਗਾ ਕਿ ਨਵਿਆਂ ਨੂੰ ਮੌਕਾ ਦੇ ਦਈਏ। ਹੁਣ ਲੋਕ ਸਭਾ ਮੌਕੇ ਇੰਨੀਆਂ ਕੁ ਧਿਰਾਂ ਜਿਹੜੀਆਂ ਨੇ ਬਣ ਗਈਆਂ ਨੇ, ਲੀਡਰ ਕਿਸੇ ਦਾ ਕਿਸੇ 'ਚ ਜਾ ਰਿਹਾ, ਕਿਸੇ ਦਾ ਕਿਸੇ ਜਾ ਰਿਹਾ, ਆਖਰ ਲੋਕਾਂ ਨੂੰ ਫੈਸਲਾ ਲੈਣ ਦੇ ਵਿੱਚ ਕਹਿ ਲਓ ਕਿ ਸੌਖ ਕਿਵੇਂ ਹੋਊਗੀ?
ਦੇਖੋ, ਲੋਕ ਬੜੇ ਸਿਆਣੇ ਨੇ। ਪਹਿਲਾਂ ਜਿਹੜੀਆਂ ਪਾਰਟੀਆਂ ਤੋਂ ਲੋਕ ਸਤਾਏ ਹੋਏ ਸੀ ਤਾਂਹੀਓ ਇਹ ਆਇਆ, ਤੇ ਕੁਦਰਤ ਬੜੀ ਬੇਅੰਤ ਹੈ ਤੇ ਕੋਈ ਨਾ ਕੋਈ ਹੋਰ ਆ ਜਾਏਗਾ। ਇਹ ਮੈਂ ਸਪੈਸ਼ਲ ਕਹਿੰਦਾ ਹੁੰਦਾ ਕਿ ਇਹ ਮਤ ਦਾ ਦਾਨ ਹੈ, ਆਪਣੀ ਮੱਤ ਦਾ ਦਾਨ ਕਰਨਾ ਹੈ। ਵੋਟ ਜਿਹੜੀ ਆ ਨਾ, ਇਹਨੂੰ ਮੱਤ ਦਾ ਦਾਨ ਆਖਿਆ ਜਾਂਦਾ, ਤੇ ਆਪਣੀ ਮੱਤ ਮੁਤਾਬਕ ਕਰੋ, ਕਿਸੇ ਦੇ ਆਖੇ ਮਗਰ ਨਾ ਲੱਗੋ। ਪਰ ਜਿਹੜੇ ਲੋਕ ਲੋਕ ਵਿਰੋਧੀ ਫੈਸਲੇ ਲੈਣ, ਉਹਨਾਂ ਨੂੰ ਸਬਕ ਜ਼ਰੂਰ ਸਿਖਾਓ, ਉਹਨਾਂ ਦੇ ਅਗੇਂਸਟ ਵੋਟ ਪਾ ਕੇ, ਉਹਨਾਂ ਦੇ ਖਿਲਾਫ ਵੋਟ ਪਾ ਕੇ।
ਸਵਾਲ ਹੋਣਗੇ ਹੁਣ ਜਿਹੜਾ ਵੀ ਪਿੰਡਾਂ 'ਚ ਆਊਗਾ ਇਲੈਕਸ਼ਨ?
ਬਿਲਕੁਲ ਸਵਾਲ ਹੈਗੇ ਨੇ। ਜਿੰਨਾ ਚਿਰ BJP ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੀ, ਅੱਜ ਵੀ ਭੱਜ ਗਏ ਉਹ, ਆਹ ਤਾਂ ਸਵਾਲ ਇੱਕ ਹੋਰ ਜੁੜ ਗਿਆ ਉਹਨਾਂ ਸਵਾਲਾਂ ਦੇ ਵਿੱਚ। ਹੁਣ ਲੋਕ ਸਵਾਲ ਕਰਨਗੇ ਵੀ ਸਾਡੇ ਕਿਸਾਨ ਤਾਂ ਗਏ ਸੀ ਤੁਹਾਨੂੰ ਸਵਾਲ ਪੁੱਛਣ, ਤੇ ਭਾਈ ਤੁਹਾਡੇ ਆਗੂ ਵੀ ਭੱਜ ਗਏ, ਤੇ ਹੁਣ ਤਾਂ ਸਵਾਲ ਹੋਰ ਕਰਨਗੇ। ਇੱਕ ਸਵਾਲ ਹੋਰ ਨਾਲ ਜੁੜ ਗਿਆ ਵੀ ਤੁਸੀਂ ਹੁਣ ਭੱਜੇ ਕਿਉਂ ਚੈਲੰਜ ਕਰਕੇ? ਸੋ ਇਸ ਕਰਕੇ ਸਵਾਲ ਤੇ ਹੋਣਗੇ।
ਜਿਹੜੇ ਰੇਲਾਂ ਰੋਕੀਆਂ ਨੇ, ਉਹਨੂੰ ਲੈ ਕੇ ਕੋਈ ਕਿਸੇ ਤਰੀਕੇ ਦਾ ਸਰਕਾਰ ਵੱਲੋਂ ਕੋਈ ਸੱਦਾ ਪੱਤਰ ਆਇਆ ਜਾਂ ਕੁਝ ਕਿਹਾ ਹੋਵੇ ਵੀ ਭਾਈ ਬਹਿ ਕੇ ਗੱਲ ਕਰ ਲੈਂਦੇ ਆ, ਕੀ ਅਪਡੇਟ ਆ ਉਹਦੇ ਤੇ?
ਨਹੀਂ, ਹਾਲੇ ਕੋਈ ਨਹੀਂ ਆਇਆ। ਸਰਕਾਰ ਦਾ ਇਹ ਕਹਿਣਾ ਹੈ ਕਿ ਅਸੀਂ ਜੀ ਸਾਨੂੰ ਸਮਾਂ ਦਿਓ, ਸਮਾਂ ਦਿਓ, ਉਹ ਗੁੰਮਰਾਹ ਕਰਦੇ ਨੇ। ਸਰਕਾਰ ਦਾ ਜ਼ੋਰ ਇੱਧਰ ਨੂੰ ਲੱਗਾ ਹੋਇਆ ਕਿ ਸੰਘਰਸ਼ ਨੂੰ ਕਮਜ਼ੋਰ ਕਿਵੇਂ ਕਰਨਾ, ਨਾ ਕਿ ਇੱਧਰ ਨੂੰ ਕਿ ਬੱਚਿਆਂ ਨੂੰ ਰਿਲੀਜ਼ ਕਿਵੇਂ ਕਰਨਾ। ਸੋ ਸਰਕਾਰ ਉਲਟਾ ਚੱਲ ਰਹੀ ਹੈ। ਸੋ ਇਹ ਮੈਂ ਪਹਿਲਾਂ ਵੀ ਕਿਹਾ ਕਿ ਸਰਕਾਰ ਦਾ ਜ਼ਬਰ ਇੱਧਰ ਨੂੰ ਹੈ ਕਿ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਿਵੇਂ ਕਰਾਉਣਾ। ਉਹ ਬੱਚਿਆਂ ਨੇ ਕਿਤੇ ਕੋਈ ਦੇਖੋ ਨਾ, ਕਿਸੇ ਦੇ ਇੱਟ ਰੋੜਾ ਨਹੀਂ ਮਾਰਿਆ, ਆਪਣੀ ਹੱਦ 'ਚ ਪੰਜਾਬ ਦੇ ਹੈ ਤੇ ਪਰਚਾ ਦਰਜ ਕਰਦੀ ਹੈ ਹਰਿਆਣਾ ਸਰਕਾਰ। ਕਿੱਥੇ ਰਹਿ ਗਿਆ ਜੀ ਲੋਕਤੰਤਰ? ਕਿੱਥੋਂ ਇਨਸਾਫ ਦੀ ਆਸ਼ਾ ਕਰ ਸਕਦੇ ਹਾਂ ਆਪਾਂ? ਤਾਈਓ ਮੈਂ ਕਹਿੰਦਾ ਹੁੰਨਾ ਕਿ ਜਦੋਂ ਇਨਸਾਫ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਣ, ਫਿਰ ਲੋਕਾਂ ਕੋਲ ਲੋਕਤੰਤਰ 'ਚ ਇੱਕੋ ਹੀ ਰਾਹ ਰਹਿ ਜਾਂਦਾ, ਉਹ ਸੰਘਰਸ਼ ਦਾ ਰਾਹ, ਤੇ ਉਹ ਸੰਘਰਸ਼ ਦਾ ਰਾਹ ਪੀਸਫੁਲੀ ਚੱਲ ਰਿਹਾ।
ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸਰਦਾਰ ਮਨਜੀਤ ਸਿੰਘ ਰਾਏ, ਜਿਨ੍ਹਾਂ ਦਾ ਸਾਫ਼ ਕਹਿਣਾ ਕਿ ਅਸੀਂ ਭਾਜਪਾ ਦੇ ਵੱਲੋਂ ਕੀਤੇ ਹੋਏ ਚੈਲੰਜ ਤੋਂ ਬਾਅਦ ਹੀ ਜਿਹੜਾ ਆ ਇੱਥੇ ਗੱਲਬਾਤ ਦੇ ਲਈ ਆਏ ਸੀ, ਜਾਂ ਕਹਿ ਲਈਏ ਕਿ ਖੁੱਲ੍ਹੀ ਬਹਿਸ ਜਿਹੜੀ ਆ ਉਹ ਰੱਖੀ ਸੀ। ਪਰ ਹੁਣ ਭਾਰਤੀ ਜਨਤਾ ਪਾਰਟੀ ਦਾ ਇੱਕ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਦਾ ਤਾਂ ਪਿੰਡਾਂ ਦੇ ਵਿੱਚ ਜਦੋਂ ਆਉਣਗੇ ਤਾਂ ਸਵਾਲ ਇਹ ਵੀ ਹੋਊਗਾ ਕਿ ਤੁਸੀਂ ਗੱਲਬਾਤ ਨੂੰ ਕਹਿੰਦੇ ਹੋ ਕਿ ਗੱਲਬਾਤ ਰਾਹੀਂ ਮਸਲੇ ਹੱਲ ਹੋਣਗੇ, ਸਾਡੇ ਨਾਲ ਗੱਲ ਕੀਤੀ ਜਾਵੇ, ਤਾਂ ਅਸੀਂ ਤਾਂ ਚੰਡੀਗੜ੍ਹ ਦੇ ਵਿੱਚ ਪੂਰਾ ਪ੍ਰੋਗਰਾਮ ਸੈੱਟ ਕੀਤਾ ਸੀਗਾ, ਤੁਸੀਂ ਉੱਥੇ ਆਉਂਦੇ, ਗੱਲਬਾਤ ਵੀ ਹੁੰਦੀ, ਜੇ ਤੁਹਾਨੂੰ ਲੱਗਦਾ ਕਿ ਅਸੀਂ ਗਲਤ ਆ ਤਾਂ ਤੁਸੀਂ ਉੱਥੇ ਬੈਠ ਕੇ ਸਾਨੂੰ ਦੱਸਦੇ ਤੇ ਅਸੀਂ ਤੁਹਾਨੂੰ ਜਵਾਬ ਦਿੰਦੇ, ਭਾਈ ਇਹ ਮਸਲਿਆਂ ਦੇ ਉੱਤੇ ਸਰਕਾਰ ਦੀ ਨੀਤੀ ਸਹੀ ਨਹੀਂ ਹੈਗੀ, ਜਿਹਦੇ ਚੱਕਰ ਦੇ ਵਿੱਚ ਅਸੀਂ ਇੰਨਾ ਵੱਡਾ ਸੰਘਰਸ਼ ਵਿੱਢਿਆ ਹੋਇਆ।